ਹੈਂ?
ਮੈਂ ਵਿਛਾ ਤੇ।
ਲੈ ਪਰ ਐਂ ਕਰ, ਗਾਣਾ ਸੁਣਾ ਦੇ ਪਹਿਲਾਂ ਵਾਲਾ।
ਕਿਹੜਾ?
ਜਿਹੜਾ ਪਹਿਲਾਂ ਤੂੰ ਮੈਨੂੰ ਸੁਣਾਇਆ ਸੀ, ਬਾਹਲਾ ਸਿਰਾ ਗਾਣਾ ਸੀ, ਚੱਕ ਮਾਜਾ।
ਬਿੰਦੇ ਬਿੰਦੇ ਨਹੀਂ ਸੁਣਦੇ ਹੁੰਦੇ ਬੇਟੇ। ਸਾਡੀ ਕਿਹੜਾ ਮੰਗ ਛੁੱਟ ਜੂ, ਬੈਲੀਆਂ ਨੇ ਵੈਰ ਕਮਾਉਣੇ ਵੇ ਸਾਡੀ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਹੈ? ਲਓ ਭਾਈ, ਕਰਤੀ ਹੈ ਨੌ ਦਸ ਵਜੇ ਵਲੌਗ ਦੀ ਸਟਾਰਟਿੰਗ ਆਪਾਂ, ਤੇ ਗੱਡੀ ਕਰ ਲਈ ਆਪਣੀ, ਉਹ ਕੀ ਕਹਿੰਦਾ, ਜੋੜ ਲਈ ਮੋਟਰ ਮਗਰ, ਤੇ ਨੀਰਾ ਲੈ ਕੇ ਆਉਣਾ ਮਿੱਤਰੋ ਚੱਲ ਕੇ ਵੱਢ ਕੇ ਖੇਤੋਂ, ਤੇ ਨਾਲੇ ਕੋਈ ਹੋਰ ਕਰਦੇ ਕੰਮ ਧੰਦਾ ਕੋਈ। ਅੱਜ ਦਿਨ ਬਹੁਤ ਚੰਗਾ ਹੁੰਦਾ ਰੋਜ਼ ਹੀ ਆ। ਮੌਸਮ ਦੇ ਕਿੱਡਾ ਸਾਫ, ਕਿੱਡੀ ਕਰੜੀ ਧੁੱਪ ਚਾਰ ਚੁਫੇਰੇ। ਚਲੋ ਮਿੱਤਰੋ, ਚੱਲੀਏ ਖੇਤ, ਚਾਹ ਪਾਣੀ ਕਰਾ ਲਈਏ ਆਪਦਾ, ਬੋਤਲ ਭਰਾ ਲਈਏ ਤੇ ਚੱਲਦੇ ਆ ਨਾ ਆਪਾਂ ਫੇਰ ਵੇਹਣੇ ਕੀ ਬਣਦਾ ਮਿੱਤਰੋ। ਲਓ ਬਈ ਸੱਜਣੋ, ਪਹੁੰਚ ਚੁੱਕੇ ਆ ਖੇਤ ਆਪਾਂ, ਤੇ ਸਭ ਤੋਂ ਪਹਿਲਾਂ ਗੱਡੀ ਕੱਢ ਕੇ ਤੇ ਇੱਥੇ ਲਾ ਦਈਏ ਸੈੱਟ ਕਰਕੇ, ਤੇ ਬਸ ਇੰਨੇ ਚੱਲਦੇ ਆਪਾਂ ਗਾਂਹ ਵਾਲੇ ਖੇਤ, ਤੇ ਆ ਕੇ ਤਿੰਨ ਕੁ ਵਜੇ ਨੂੰ ਨੀਰਾ ਨਾਰਾ ਵੱਢ ਲਾਂਗੇ ਨਾ, ਤੇ ਕਿਰਾਂ ਗਾਂਹ ਨੂੰ ਚੱਲਦੇ ਆ, ਤੇ ਗਾਂਹ ਚੱਲ ਕੇ ਵੇਹਣੇ ਆ ਪ੍ਰੋਗਰਾਮ ਕੋਈ ਹਨਾ। ਬਾਕੀ ਹਜੇ ਕੰਮ ਚੱਲੇ ਨਹੀਂ, ਸਟਾਰਟ ਨਹੀਂ ਹੋਈ ਹਨਾ ਕੋਈ ਵੀ ਹਜੇ, ਤੇ ਵੇਹਣੇ ਆ ਸਪਰੇਅ ਸਪਰੂ ਲਿਆਉਣੇ ਚੱਲ ਕੇ ਯਾਰ ਤਾਕਤ ਵਾਲੀ ਹਨਾ, ਇੱਕ ਅੱਧੀ ਹੋਰ ਕਰ ਦਿਆਂਗੇ, ਕਿਉਂਕਿ ਹੁਣ ਧੁੱਪਾਂ ਧਾਪਾਂ ਚੰਗੀਆਂ ਲੱਗਣ ਲੱਗ ਗਈਆਂ ਤੇ ਕੰਮ ਵਧੀਆ ਚੱਲ ਪੂਗਾ ਹਨਾ। ਤੇ ਚਲੋ ਮਿੱਤਰੋ ਚੱਲੀਏ ਤੇ ਆ ਕੇ ਵੇਖਾਂਗੇ ਇੱਥੇ ਕੀ ਬਣਦਾ ਗਾ। ਲਓ ਬਈ ਮਿੱਤਰੋ, ਪਹੁੰਚ ਚੁੱਕੇ ਆਪਾਂ ਖੇਤ ਆਪਣੇ ਗਾਂਹ ਵਾਲੇ, ਤੇ ਹੁਣ ਕੀ ਕਰੀਏ? ਹੁਣ ਤਾਂ ਮਤਲਬ ਕੰਮ ਹੀ ਨਹੀਂ ਆਪਣੇ ਕੋਲੇ। ਅੱਜ ਇੱਥੇ ਮੋਘੇ ਵਾਲਾ ਪਾਣੀ ਚੱਲੀ ਜਾਂਦਾ ਤੇ ਪਾਣੀ ਥੋੜਾ ਖੱਡਾਂ ਹੀ ਹੈਗੀਆਂ ਆਪਣੀਆਂ ਯਾਰ, ਕਣਕ 'ਚ ਲੀਕ ਹਨਾ ਯਾਰ, ਥੋੜਾ ਥੋੜਾ ਕਿਤੇ ਕਿਤੇ ਮਤਲਬ ਕਣਕ 'ਚ ਪਾਣੀ ਪੈਂਦਾ, ਬਾਹਲਾ ਤਾਂ ਨਹੀਂ ਪੈਂਦਾ, ਤੇ ਮਤਲਬ ਪਾਣੀ ਵੀ ਆਥਣ ਤੱਕ ਚੱਲੂ ਇੱਥੇ ਹਨਾ ਯਾਰ। ਮਾੜੀ ਮੋਟੀ ਨਿਗਾਹ ਰੱਖਣੀ ਪਊਗੀ, ਮੁੜ ਕੇ ਕਣਕ 'ਚ ਪਾਣੀ ਪੈ ਗਿਆ ਮੁੜ ਕੇ ਔਖਾ ਹੋ ਜਾਣਾ ਯਾਰ। ਠੀਕ ਹੈ, ਤੇ ਚਲੋ ਮਿੱਤਰੋ, ਚਾय ਪਾਣੀ ਪੀਤੇ ਹੈ। ਲਓ ਵੀ ਮਿੱਤਰੋ, ਅੱਜ ਕਰਤੀ ਲੋਕੇਸ਼ਨ ਚੇਂਜ ਆਪਾਂ, ਕਿਉਂਕਿ ਠੰਡ ਬਾਹਲੀ ਅੱਜ, ਹਵਾ ਚੱਲ ਰਹੀ ਹੈ ਮਿੱਤਰੋ ਬਹੁਤ ਜ਼ਿਆਦਾ ਤੇਜ਼ ਹੈ ਨਾ, ਤੇ ਇਸ ਕਰਕੇ ਆਪਾਂ ਉੱਥੋਂ ਲੋਕੇਸ਼ਨ ਚੇਂਜ ਕਰੀ ਤੇ ਇੱਥੇ ਆਪਾਂ ਕੋਠੇ ਦੇ ਮੂਹਰੇ ਲਾ ਲਿਆ ਆਸਣ ਆਪਦਾ, ਤੇ ਹੁਣ ਇੱਥੇ ਬਹਿ ਕੇ ਕੱਢਾਂਗੇ ਪੁੱਛਾਂ, ਠੀਕ ਹੈ। ਤੇ ਚਾਹ ਚੂਹ ਪੀ ਲਈਏ ਮਿੱਤਰੋ, ਤੇ ਵੀਡੀਓ ਵੂਡੀਓ ਕੀ ਭਾਲ ਲਈਏ ਕੋਈ, ਅੰਮਾ ਨਾਲ ਬਣਾ ਲਈਏ, ਸੈੱਟ ਵੈਟ ਕਰ ਲਈਏ ਆਪਣੀਆਂ, ਤੇ ਬਾਕੀ ਗੱਲਾਂ ਆਪਾਂ ਕਰਾਂਗੇ ਬਾਅਦ ਚ ਮਿੱਤਰੋ, ਤੇ ਬਣੇ ਰਹੋ ਵਲੌਗ ਨਾਲ। ਤੇ ਹੋ ਸਕਿਆ ਇਦੋਂ ਵੀ ਚੰਗੇ ਚੰਗੇ ਵਲੌਗ ਪਾਇਆ ਕਰਾਂਗੇ, ਜਿੰਨੇ ਕੁ ਜੋਗੇ ਹੈਗੇ ਆ ਓਨੇ ਆਪਾਂ ਪਾਈ ਜਾਂਦੇ ਆ, ਠੀਕ ਆ। ਤੇ ਹੋ ਸਕਿਆ ਇਦੋਂ ਵੀ ਚੰਗੇ ਲਿਆ ਕਰਾਂਗੇ ਆਉਣ ਵਾਲੇ ਟਾਈਮ 'ਚ। ਬਸ ਆਪਾਂ ਟਾਰਗੇਟ ਰੱਖਣਾ ਘੱਟੋ ਘੱਟ ਨਾ ਵਾਲਾ, ਮੈਂ ਸੋਚਿਆ ਯਾਰ ਵੀ ਮੈਂ ਸਾਲ ਲਗਾਤਾਰ ਪਾਵਾਂ, ਚੰਗੇ ਮਾੜੇ ਕਿਹੋ ਜਿਹੇ ਬੰਨ, ਪਰ ਮੈਂ ਇੱਕ ਪੂਰਾ ਸਾਲ ਪਾਵਾਂ ਤੇ ਸਾਲ ਬਾਅਦ ਰਿਜ਼ਲਟ ਵੇਖਣਾ ਵੀ ਕਿੰਨਾ ਕੁ ਫਰਕ ਪੈਂਦਾ। ਪਾਉਣੇ ਪੈਣਗੇ, ਔਖੇ ਬਹੁਤ ਆਏ, ਮੈਂ ਚੀਜ਼ ਦਾ ਮੈਨੂੰ ਵੀ ਪਤਾ ਨਾ, ਵਲੌਗ ਪਾਉਣੇ ਸਾਰਿਆਂ ਨਾਲੋਂ ਔਖੇ ਆ, ਹੋਰ ਕੰਮ ਸਾਰੇ ਸੌਖੇ ਆ ਇਹਦੇ ਨਾਲੋਂ, ਕਿਉਂਕਿ ਰੋਜ਼ ਬਣਾਉਣੀ ਨਾ ਹੋਵੇ ਕੰਮ ਫਿਰ ਵੀ ਬਣਾਉਣੀ ਪੈਂਦੀ ਹੈ, ਸੈੱਟ ਕਰਨਾ, ਪਾਉਣਾ ਟਾਈਮ ਡੇਲੀ ਵੀ ਡੇਲੀ ਇਹ ਕਰਨਾ ਹੀ ਕਰਨਾ ਨਾ ਯਾਰ, ਜੇ ਬੰਦੇ ਨੇ ਸਾਲ ਕੰਮ ਕਰਨਾ ਤੇ। ਪਰ ਇਹ ਕਰਨਾ ਪਊਗਾ, ਇਹਦੇ ਬਿਨਾਂ ਸਰਦਾ ਨਹੀਂ, ਜ਼ਰੂਰੀ ਹੈ। ਪਰ ਸਾਲ ਆਪਾਂ ਟਾਰਗੇਟ ਲੈ ਕੇ ਚੱਲਾਂਗੇ ਯਾਰ, ਸਾਲ ਜਿਵੇਂ ਮਰਜ਼ੀ ਪਾਈਏ, ਅੱਠ ਤੋਂ ਦਸ ਮਿੰਟਾਂ ਦਾ, ਬਾਹਲਾ ਵੱਡਾ ਵਲੌਗ ਨਹੀਂ, ਤੇ ਵਧੀਆ ਫੈਮਿਲੀ ਦੇਖਣ ਯੋਗ ਹੈ ਨਾ, ਕੰਮ ਧੰਦੇ ਵਾਲਾ, ਫੈਮਿਲੀ ਵਾਲਾ, ਕੋਈ ਵੀ ਹੈ ਨਾ, ਬਾਹਰ ਅੰਦਰ ਜਾਣ ਵਾਲਾ, ਜਿੰਨਾ ਕੁ ਹੋ ਸਕਿਆ ਮੈਂ ਜ਼ਰੂਰ ਪਾਊਂਗਾ। ਤੇ ਚਲੋ ਮਿੱਤਰੋ, ਚਾਹ ਚੂਹ ਪੀ ਕੇ ਤੇ ਬਾਕੀ ਗੱਲਾਂ ਤੁਹਾਨੂੰ ਮੈਂ ਬਾਅਦ ਚ ਦੱਸਦਾ। ਲਓ ਮਿੱਤਰੋ, ਮੇਥੇ ਮੁੱਥੇ ਲਏ ਤੋੜ ਆਪਾਂ ਅੱਜ ਵਾਲੀ ਸਬਜ਼ੀ ਵਾਸਤੇ, ਠੀਕ ਹੈ। ਤੇ ਹੁਣ ਚੱਲਦੇ ਆਪਾਂ ਦੂਜੇ ਖੇਤ ਆਪਣੇ। ਦੂਜੇ ਖੇਤ ਜਾ ਕੇ ਸਭ ਤੋਂ ਪਹਿਲਾਂ ਨੀਰਾ ਚਾਰਾ ਕਾਟ ਕੇ ਨਾ ਤੇ ਸਮਾਨ ਸਮੂਨ ਸਾਂਭੀਏ ਆਪਣਾ, ਮੰਜਾ ਮੁੰਜਾ ਬਾਹਰ ਪੈਸੇ ਕੀ ਲੱਗ ਗਈ, ਸਾਰਾ ਸਮਾਨ ਸਾਂਭ ਕੇ ਆ ਪਾਈ ਗਏ ਆਪਣੇ ਮੇਥੇ ਝੋਲੇ 'ਚ। ਤੇ ਬਾਕੀ ਫਿਰ ਚੱਲ ਕੇ ਵੇਖਦੇ ਕੀ ਬਣਦਾਗਾ। ਲਓ ਮਿੱਤਰੋ, ਪਹੁੰਚ ਚੁੱਕੇ ਹਾਂ ਆਪਾਂ ਦੂਜੇ ਖੇਤ ਆਪਣੇ। ਤੇ ਮੈਂ ਕਿਹਾ ਨੀਰਾ ਵੱਢ ਲਈਏ ਨਾਲੇ ਤੇ ਨਾਲੇ ਮਾਰ ਲਈਏ ਕਣਕ ਤੋਂ ਮਾੜਾ ਮੋਟਾ ਜਿਹਾ ਗੇੜਾ ਵੀ ਕੀ ਕੰਡੀਸ਼ਨ ਹੈ। ਤੇ ਪਾਣੀ ਦੀ ਮਿੱਤਰੋ ਲੋੜ ਨਹੀਂ ਇੱਥੇ, ਥੋੜੀਆਂ ਮੋਟੀਆਂ ਕਣੀਆਂ ਜਿਹੀਆਂ ਪੈ ਗਈਆਂ ਸੀ ਤੇ ਉਹਦੇ ਨਾਲ ਹੀ ਆਪਣਾ ਡੰਗ ਲੈ ਜੂ ਹਨਾ, ਬਾਹਲਾ ਵੱਡਾ ਸਿਸਟਮ ਨਹੀਂ। ਤੇ ਕਣਕ ਕੇਰਾਂ ਠੀਕ ਆ, ਕੇਰਾਂ ਮਾੜੀ ਮੋਟੀ ਆਪ ਨਿਗਾਹ ਮਾਰ ਲਈਏ ਤੇ ਤੁਹਾਡੇ ਵਾਸਤੇ ਸ਼ਾਰਟ ਲਾ ਦਈਏ ਇੱਕ। ਕਣਕ ਬਹੁਤ ਵਧੀਆ ਮਿੱਤਰੋ ਪਈ ਹੈ ਨਾ, ਕਾਲੀ ਸੱਪ ਵਰਗੀ। ਕਣਕ ਦੀ ਸੇਵਾ ਬਹੁਤ ਕਰੀ ਹੈ ਇਸ ਵਾਰ ਪੂਰੀ ਵਧੀਆ, ਆਪਦੇ ਜਾਣੇ ਪੂਰਾ ਫੁੱਲ ਜ਼ੋਰ ਲਾਤਾ ਕਣਕ ਤੇ। ਕਣਕ ਕੇਰਾਂ ਦਾ ਓਕੇ ਰਿਪੋਰਟਾਂ ਤੇ ਹੈ। ਤੇ ਬਾਕੀ ਮਿੱਤਰੋ ਰੱਬ ਜਾਣਦਾ ਨਾ ਗਾਂ ਦੀ ਕੰਡੀਸ਼ਨ ਦਾ। ਕਣਕ ਕੇਰਾਂ ਦਾ ਹੈਗੀ ਜਮਾਂ ਫੰਨੇ ਖਾਂ, ਬਾਕੀ ਤੁਹਾਡੇ ਸਾਹਮਣੇ ਚੈੱਕ ਕਰ ਲਓ। ਕਣਕ ਪੂਰੀ ਇੱਕ ਨੰਬਰ, ਇੱਕ ਸਾਰ, ਕਾਲੀ ਸੱਪ ਵਰਗੀ ਡੰਜ, ਠੀਕ ਹੈ। ਬਾਕੀ ਖਾਲਾਂ ਖੂਲਾਂ ਦੇਖੋ, ਗੰਦ ਗੁੰਦ ਹੈ ਨਹੀਂ ਆਪਣੇ, ਐ ਨਹੀਂ ਵੀ ਗੰਦ ਗੁੰਦ ਜਿਹਾ ਹੋਊਗਾ, ਠੀਕ ਹੈ। ਤੇ ਮਿੱਤਰੋ ਚੱਲੋ ਆਪਾਂ ਚੱਲ ਕੇ ਨੀਰਾ ਚਾਰਾ ਵੱਢ ਕੇ ਸਭ ਤੋਂ ਪਹਿਲਾਂ ਨਾ, ਤੇ ਫੇਰ ਚੱਲਦੇ ਆ ਘਰੇ, ਬਣਾਉਣੇ ਆ ਫਨੀ ਜਿਹਾ ਵਲੌਗ। ਲਓ ਬਈ, ਨੀਰਾ ਵੱਢ ਕੇ ਕਰਤਾ ਗੱਡੀ ਦੇ ਵਿੱਚ ਲੋਡ ਆਪਾਂ, ਠੀਕ ਹੈ। ਤੇ ਹੁਣ ਚੱਲੀਏ ਆਪਾਂ ਘਰੇ। ਸਭ ਤੋਂ ਪਹਿਲਾਂ ਕੋਟ ਚੱਕ ਲਈਏ ਤੇ ਇੱਕ ਆਪਣੀ ਹੈਗੀ ਦਾਤੀ ਪਈ, ਠੀਕ ਹੈ, ਦਾਤੀ ਤੇ ਕੋਟ। ਤੇ ਚਲੋ ਮਿੱਤਰੋ, ਅੱਜ ਆਪਾਂ ਹੈਗੇ ਆ ਵਿਹਲੇ ਜਮਾਂ, ਕੰਮ ਆਪਣਾ ਹੋ ਗਿਆ ਕੰਪਲੀਟ ਜਿੰਨਾ ਕੁ ਆਪਾਂ ਕਰਨਾ ਹੁੰਦਾ, ਕਿਉਂਕਿ ਵਿਹਲੀ ਰੁੱਤ 'ਚ ਇਹੀ ਕੁਝ ਹੁੰਦਾ ਹਨਾ, ਕਣਕ ਵਾਲੀ ਰੁੱਤ 'ਚ ਤਾਂ। ਚੱਲੀਏ ਘਰੇ, ਚਾਹ ਪਾਣੀ ਪੀਏ ਮਿੱਤਰੋ ਚੱਲ ਕੇ। ਘਰੇ ਆ ਕੇ ਇਧਰ ਮਿੱਠੀ ਮੇਰੀ ਮਾਤਾ ਆ ਮੇਥੇ ਲਿਆ ਜਿਹੜਾ ਮੈਂ ਖੇਤੋਂ, ਉਹ ਇਹ ਕੀ ਕਰੀ ਨੇ ਵੀ ਤੋੜਦੀ ਆ ਤੂੰ?
ਹਾਂ।
ਕੀ ਕਰੇਂਗੇ ਇਹਦਾ?
ਦਾਲ ਧਰਾਂਗੇ।
ਕਿਹੜੀ ਦਾਲ?
ਭੁਰਜੀ।
ਭੁਰਜੀ ਤੇਰੇ ਮੇਥਿਆਂ ਦੀ ਭੁਰਜੀ। ਲਓ ਭਾਈ, ਆਪਦੀ ਘਰ ਦੀ ਖੇਤੀ ਹੈ ਸਾਰੀ, ਵਾਢੇ ਲੋਟ ਕਰਤੀ ਨਾ ਬੀਬੀ ਸਬਜੀ।
ਹੂੰ ਹੂੰ ਵਾਧੂ।
ਸਬਜੀ ਵਾਧੂ ਮੈਂ ਮੰਨਦੀ ਆ ਮੈਨੂੰ?
ਹੋਰ।
ਨਾਮ ਦੇ ਦੇ ਨਾਮ।
ਨਾ ਦਿੰਨੀ ਤਾਂ ਹਾਂ।
ਕੀ ਦਿੰਨੀ? ਗਾਲਾਂ ਦਿੰਨੀ ਕਦੀ, ਨਾਮ ਤਾਂ ਦਿੱਤਾ ਨਹੀਂ ਕਦੇ। ਲੈ ਬਈ, ਅੱਜ- ਇਹ ਕੱਲ ਵਾਸਤੇ ਕਰ ਦੇਂਗੇ, ਅੱਜ ਵਾਸਤੇ?
ਤੜਕੇ ਧਰਾਂਗੇ ਸਵੇਰੇ ਇਸ ਵੇਲੇ।
ਹੈਂ?
ਇਸ ਵੇਲੇ ਮੂੰਗਾ ਧਰੀ ਬੈਠੀ ਹੈ।
ਇਸ ਵੇਲੇ?
ਹੋਰ।
ਅੱਛਾ,
ਹੂੰ।
ਫਿਰ ਅੱਜ ਮੂੰਗਾ ਖਾਣਾ ਹੈ। ਠੀਕ ਹੈ। ਮੂੰਗੀ ਦੀ ਬਣਾ ਕੇ ਦਾਲ ਤੇ ਅਬ ਹਮ ਲਗਾਏਂਗੇ ਤੜਕਾ। ਲਓ ਬਈ, ਅੱਜ ਮੈਂ ਥੋੜੀ ਹੈਲਪ ਹੋਰ ਕਰਦੀ ਹਾਂ ਘਰਦਿਆਂ ਦੀ। ਉਹ ਕਰਨਾ ਕੀ ਇਹਦਾ ਵਿੱਚ, ਕੀ ਕੁਛ ਪਾਉਣਾ ਜੇ? ਹੈਂ? ਮੈਂ ਤਾਂ ਉਦੋਂ ਕਾਲੇ ਕਰ ਦੂੰ। ਨਹੀਂ ਹੈਂ, ਵੇਖ ਲਾ ਆ ਕੇ ਮਾੜਾ ਜਿਹਾ ਆਪਦਾ। ਮੈਂ ਤਾਂ ਵੈਸੇ ਮਾੜਾ ਜਿਹਾ ਕਰਨ ਲੱਗਾ ਕੰਮ।
ਮਾੜਾ ਹੋਰ ਬਣ ਜਾਂਦਾ ਤਾਂ।
ਲਓ ਵੀ, ਠੰਡ ਬਹੁਤ ਜ਼ਿਆਦੇ ਹੈ ਤੇ ਇਸ ਤਾਂ ਮੈਂ ਤੇ ਮੇਰੀ ਦਾਦੀ ਮਾਂ ਅੰਦਰ ਆ ਕੇ ਬਹਿ ਗਏ ਬੀਬੀ। ਤੇ ਹੁਣ ਤੂੰ ਇੱਥੇ ਮੇਥੇ ਕੱਟਣ ਲੱਗ ਗਈ ਆ ਕੇ। ਮੈਂ ਸਬਜ਼ੀ ਨੂੰ ਤੜਕਾ ਲਾਤਾ ਵੀ ਮੂੰਗੀ ਦਾਲ ਨੂੰ ਮੈਂ ਗੰਡੇ ਗੁੰਡੇ ਮੰਨ ਕੇ ਚੱਲ ਪਾ ਕੇ ਨਾ ਤੇਲ 'ਚ ਮੈਂ ਤੇ ਕਲਕਾ ਤੇ ਕਲਕਾ ਕੇ ਵਿੱਚ ਪਾ ਕੇ ਤੇ ਕੜਛੀ ਹਿਲਾਤੀ, ਸਬਜ਼ੀ ਤਿਆਰ ਆ, ਠੀਕ ਆ।
ਚੰਗਾ ਵਾਲੇ ਚੰਬੜ ਜਾ। ਹਾਂ, ਹੋਰ ਚੱਲ। ਤੇਰੀ ਮਾਂ ਨੂੰ ਆਖ ਛਮ ਛਮ ਤੇ ਬਸ ਪਰੌਂਠੇ ਲਾਹੇ ਤੇ ਜ- ਮੈਂ ਤਾਂ ਪਾਲੇ ਮਰੀ ਜਾਨੀ ਚੰਬੜ ਚਬੜਾ।
ਹਾਂ। ਜੋ ਮੈਂ ਤਾਂ ਆਪ ਪਾਲੇ ਮਰੇ ਨਾ।
ਤੇਰੀ ਮਾਂ ਤਾਂ ਆਪ ਹੋਰ ਹੀ ਫਿਰਦੀ ਹਲਦੀ ਹਲਾਉਂਦੀ।
ਡੈਡੀ ਕਿੱਧਰ ਗਿਆ? ਡੈਡੀ ਕਿੱਧਰ ਗਿਆ?
ਡੈਡੀ ਕੋਠੇ ਤੇ ਹੈ।
ਡੈਡੀ ਨੂੰ ਵਲੌਗ 'ਚ ਲਿਆ ਕਰੀਏ ਨਾ ਵੀ ਆਪਾਂ ਡੈਡੀ ਨਾਲ ਵੀਡੀਓ ਬਣਾਇਆ ਕਰੀਏ ਆਪਾਂ, ਕਿ ਬਣਾ ਲੂ ਕਿ ਨਹੀਂ ਬਣਾਉਂਦਾ ਆਪਣੇ ਨਾਲੋਂ?
ਹੂੰ। ਬਣਾ ਲੂਗਾ ਤਾਂ ਬਣਵਾ ਲਾ।
ਪੁੱਛਣਾ ਪਊ ਉਹਨਾਂ ਨੂੰ ਵੀ ਸਾਡੇ ਨਾਲ ਵੀਡੀਓ ਬਣਾਇਆ ਕਰ, ਵੀ ਜਿਵੇਂ ਅਸੀਂ ਮੈਂ ਤੇ ਬੀਬੀ ਬਣਾਉਣੇ ਆ ਵੀਡੀਓ ਹਨਾ, ਵੀ ਉਸੇ ਲੋਟ ਸਾਡੇ ਨਾਲ ਵੀਡੀਓ ਬਣਾਇਆ ਕਰ ਤੂੰ ਐ।
ਹੂੰ।
ਬੀਬੀ ਹੱਥ ਚੱਕਦੇ ਐ, ਬਾਏ ਕਰਦੇ। ਹਾਂ, ਓਕੇ ਜੀ, ਕੱਟ ਜਾ ਹੁਣ ਕਰ ਦੇ।
Bye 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 bye.
ਚੱਲ ਵੀ ਬੀਬੀ, ਆਪਾਂ ਚੱਲ ਗਏ ਵੀ ਅੰਦਰ ਆ, ਉਹਦਾ ਬਿਸਤਰਾ ਵਿਛਾ ਦੇ ਦਾਦੀ ਮੇਰਾ।
ਮੈਂ ਤਾਂ ਇੱਥੇ ਹੀ ਬੈਠੂੰਗੀ ਬੇਟੇ।
ਬਿਸਤਰਾ ਵਿਛਾ ਦੇ।
ਮਜੇ ਪਏ ਨਾ ਸਭ ਦੇ ਪਇਓ।
ਹੈਂ?
ਮੈਂ ਵਿਛਾ ਤੇ।
ਲੈ ਪਰ ਐਂ ਕਰ, ਗਾਣਾ ਸੁਣਾ ਦੇ ਪਹਿਲਾਂ ਵਾਲਾ।
ਕਿਹੜਾ?
ਜਿਹੜਾ ਪਹਿਲਾਂ ਤੂੰ ਮੈਨੂੰ ਸੁਣਾਇਆ ਸੀ, ਬਾਹਲਾ ਸਿਰਾ ਗਾਣਾ ਸੀ, ਚੱਕ ਮਾਜਾ।
ਬਿੰਦੇ ਬਿੰਦੇ ਨਹੀਂ ਸੁਣਦੇ ਹੁੰਦੇ ਬੇਟੇ।
ਨਹੀਂ ਨਹੀਂ, ਇਹ ਤਾਂ ਉਹ ਤਾਂ ਰੀਲ 'ਚ ਹੈ, ਇਹ ਵਲੌਗ 'ਚ ਹੈ, ਸੁਣਾ ਦੇ।
ਕਿਹੜਾ ਬਲੌਕ ਆ?
ਉਹ ਯਾਰ ਤੂੰ ਵੀਡੀਓ ਸੀ ਉਹ, ਤੂੰ ਸੁਣਾ ਦੇ ਬਸ ਹੁਣ। ਤੂੰ ਦਾਦੀ ਬਣ ਕੇ ਘਰੇ ਸੁਣਾ ਦੇ ਹੁਣ, ਬੇਇੱਜ਼ਤੀ ਨਾ ਕਰਦੀ ਮੇਰੀ, ਮੇਰੀ ਬੇਇੱਜ਼ਤੀ ਹੋ ਜੂ ਸਾਰੇ ਲੋਕਾਂ 'ਚ।
ਹੋਰ ਕਿਹੜਾ?
ਸੁਣਾ ਦੇ ਜਿਹੜਾ ਪਹਿਲਾਂ ਸੁਣਾਇਆ ਸੀ ਆਪ ਰੀਲ 'ਚ।
ਮੈਂ ਤਾਂ ਆਉਂਦਾ ਨਹੀਂ।
ਸੁਣਾ ਦੇ ਵੀ ਬਣ ਕੇ ਨਾ ਨਾ ਕਰ, ਸੁਣਾਈ।
ਸੁਣਾ ਦੇ।
ਬਾਜਰੇ ਦੀ ਰੋਟੀ।
ਕਿਹੜਾ ਬਾਜਰਾ? ਪਹਿਲਾਂ ਬਾਜਰੇ ਦੀ ਰੋਟੀ ਖਾਈ ਤੂੰ, ਦੂਜੀ ਉਹ ਸੁਣਾ ਪਹਿਲਾਂ। ਪਹਿਲਾਂ ਸੁਣਾ ਵੀ ਬਣ ਕੇ ਸਾਡੀ ਕਿਹੜਾ ਉਹ ਵਾਲੀ ਦਾਦੀ ਬਣ ਕੇ ਸੁਣਾਈ। ਉਹ ਬਾਹਰ ਨਹੀਂ ਸੁਣਦਾ ਰੇੜੇ ਨੂੰ ਸੁਣਾ ਦੇ। ਆ ਬੀਬੀ ਐਂ ਕਰ, ਸੁਣਾਈ ਸੁਣਾਈ, ਸੁਣਾਈ, ਇੱਕ ਵਾਰੀ ਸੁਣਾਈ, ਮੈਂ ਆ ਗਿਆ, ਸੁਣਾਈ।
ਸਾਡੀ ਕਿਹੜਾ ਮੰਗ ਛੁੱਟ ਸਾਡੀ ਕਿਹੜਾ ਮੰਗ ਛੁੱਟ ਜੂ, ਬੈਲੀਆਂ ਨੇ ਵੈਰ ਕਮਾਉਣੇ ਵੇ, ਸਾਡੀ ਕਿਹੜਾ ਮੰਗ ਛੁੱਟ ਜੂ।
ਉੱਚੀ ਬੋਲ, ਉੱਚੀ ਬੋਲ ਦੱਸ ਸੁਣ। ਵਾਹ, ਸ਼ਾਬਾਸ਼ ਏ ਤੇਰੇ, ਸ਼ਾਬਾਸ਼ ਏ। ਸਿਆਣੀ ਵੈਣੀ ਵੇਖੋ ਕਿਵੇਂ ਗਾਣੇ ਗਾਉਂਦੀ ਹੈ ਮਾਤਾ ਸਾਡੀ। ਹਾਂ ਹਾਂ ਹਾਂ, ਸ਼ਾਬਾਸ਼। ਹਾਂ ਹੈਂ, ਬੋਲੀ ਬਾਲੀਆਂ ਫਿਰ ਪਾਵਾਂਗੇ, ਅੰਦਰ ਬਹਿ ਕੇ ਬਣਾਵਾਂਗੇ ਬੋਲੀਆਂ ਮੈਂ ਤੇ ਬੀਬੀ। ਚੱਲ ਮਾਤਾ, ਜਾਉਂਦੀ ਰਹਿ।
ਮੈਂ ਰੋਟੀ ਖਾਣੀ ਐ।
ਰੋਟੀ ਮੈਨੂੰ ਵੀ ਲਿਆ ਦੀ। ਲਓ ਵੀ ਮਿੱਤਰੋ, ਆਪਾਂ ਹੁਣ ਹੋ ਗਏ ਸ਼ਟ ਡਾਊਨ ਤੇ ਇੰਨੇ ਲੈ ਕੇ ਉਹ ਦਾਦੀ ਮਾਂ ਮੇਰੀ ਰੋਟੀ, ਤੇ ਰੋਟੀ ਖਾ ਕੇ ਆਪਾਂ ਤੇ ਫਿਰ ਆਪਾਂ ਵਲੌਗ ਦੀ ਕਰਦੇ ਹਾਂ ਐਂਡਿੰਗ। ਗੁੱਡ ਬਾਏ ਬਾਏ ਹੁਣ ਕਹਿ ਦਿਆਂਗੇ ਤੇ ਬਾਕੀ ਹੋਰ ਇੱਕ ਦੋ ਇੰਟਰਸਟਿੰਗ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਣੇ ਰਹੋ ਵਲੌਗ ਨਾਲ, ਐਂਡ ਤੱਕ ਵੇਖੋ ਮਿੱਤਰੋ।